ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ। NATION PUNJAB (ਆਪਣੀ ਬੋਲੀ ਆਪਣਾ ਦੇਸ਼), ਇੱਕ ਨਵਾਂ ਚੈਨਲ ਜਿਹੜਾ ਕਿ ਪੰਜਾਬ ਦੇ ਸੱਭਿਆਚਾਰ ਦੀ, ਪੰਜਾਬ ਦੇ ਧਰਮ ਦੀ, ਪੰਜਾਬ ਦੀਆਂ ਖੇਡਾਂ ਦੀ ਇੱਕ ਤਸਵੀਰ ਪੇਸ਼ ਕਰਿਆ ਕਰੂਗਾ ਤੇ ਜਿਹੜੀਆਂ ਬੜੀਆਂ ਸ਼ਖਸੀਅਤਾਂ ਨੇ, ਨਾਮੀ ਸ਼ਖਸੀਅਤਾਂ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਤਜਰਬੇ, ਉਹਨਾਂ ਦੀ ਤਰੱਕੀ ਦਾ ਰਾਹ ਉਹ ਲੋਕਾਂ ਤੱਕ ਲੈ ਕੇ ਜਾਇਆ ਕਰੂਗਾ। ਇਹੋ ਜਿਹਾ ਉੱਦਮ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਨਿਰਮਲ ਕਲਿਆਣ ਜੀ, ਜਿਨ੍ਹਾਂ ਨੂੰ ਪਹਿਲਾਂ ਬਹੁਤ ਤਜਰਬਾ ਹੈ ਇਸ ਖੇਤਰ ਦਾ, ਉਹ ਇੱਕ ਨਵਾਂ ਤਜਰਬਾ ਲੈ ਕੇ ਆ ਰਹੇ ਨੇ। ਤੇ ਇਸ ਚੈਨਲ ਦੇ ਵਿੱਚ ਬਾਕੀ ਚੈਨਲਾਂ ਦੀ ਤਰ੍ਹਾਂ ਕੋਈ ਨੈਗੇਟਿਵਿਟੀ ਨਹੀਂ, ਕੋਈ ਫੇਕ ਭੜਕਾਊ ਖਬਰਾਂ ਨਹੀਂ, ਬਸ ਸਿਰਫ ਉਹ ਗੱਲਾਂ ਹੋਣਗੀਆਂ ਜਿਨ੍ਹਾਂ ਦੇ ਨਾਲ ਵਾਕਈ ਲੋਕਾਂ ਨੂੰ ਫਾਇਦਾ ਹੋਵੇ ਤੇ ਜਿਹੜੀ ਇਹਦੀ ਆਡੀਅੰਸ ਆ ਉਹਨਾਂ ਨੂੰ ਵੀ ਜ਼ਿੰਦਗੀ ਵਿੱਚ ਕੁਝ ਕਰਨ ਦਾ ਪਤਾ ਲੱਗੇ, ਕੁਝ ਕਰਨਾ ਸਿੱਖਣ ਉਹ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ NATION PUNJAB (ਆਪਣੀ ਬੋਲੀ ਆਪਣਾ ਦੇਸ਼) ਦੇ ਲੋਗੋ ਦੇ ਅੰਡਰ ਜਿਹੜਾ ਸਾਡਾ ਇਹ ਚੈਨਲ ਆ, ਜਿਹਦੇ ਤੇ ਵੱਡੀਆਂ ਸ਼ਖਸੀਅਤਾਂ ਆਇਆ ਕਰਨਗੀਆਂ, ਤੁਸੀਂ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜੋ। ਤੁਹਾਡਾ ਬਹੁਤ ਬਹੁਤ ਧੰਨਵਾਦ।